ਕੌਡੀ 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 ਕੌਡੀ।
ਸਵਾਗਤ ਹੈ ਜੀ ਆਪਣੇ ਪਰਥ ਦੇ ਕਬੱਡੀ ਵਰਲਡ ਕਬੱਡੀ ਕੱਪ ਤੇ। ਬਹੁਤ ਵਧੀਆ ਮੈਚ ਵੇਖ ਕੇ ਹਟੇ ਅਮਰੀਕ ਵੀਰ ਜੀ, ਜਿੱਦਾਂ ਤੁਹਾਡੀ ਗੱਲ ਚੱਲ ਰਹੀ ਸੀਗੀ, ਬਾਹਰ ਵੀ ਪਟਾਕੇ ਪਈ ਜਾਂਦੇ ਸੀ ਤੇ ਗਰਾਊਂਡ 'ਚ ਵੀ ਪਟਾਕੇ ਪਈ ਜਾਂਦੇ ਸੀਗੇ। ਤੇ ਦੱਸੋ ਮਾੜਾ ਜਿਹਾ ਕਿਵੇਂ ਸਵਾਦ ਆਇਆ ਮੈਚ ਦਾ ਜੀ?
ਹਾਂਜੀ ਹਾਂਜੀ ਵੀ ਪਹਿਲਾਂ ਧੰਨਵਾਦ ਆ ਗੋਲੂ ਬਈ ਤੁਹਾਡਾ ਹਨਾ, ਤੇ ਬਾਕੀ ਸਾਰੀ ਕਬੱਡੀ ਆਸਟ੍ਰੇਲੀਆ ਦੀ ਟੀਮ ਦਾ ਧੰਨਵਾਦ ਆ। ਬਹੁਤ ਸਵਾਦ ਆਇਆ ਕਿਉਂਕਿ ਜਿਹੜੀ ਲੋਕਾਂ ਨੂੰ ਆਸ ਸੀ ਨਾ, ਆਸ ਤੋਂ ਵੱਧ ਲੋਕਾਂ ਨੇ ਜਿਹੜਾ ਆਨੰਦ ਮਾਣਿਆ, ਕਿਉਂਕਿ ਕਹਿਣ ਦੀ ਲੋੜ ਹੀ ਨਹੀਂ ਪੈਂਦੀ ਸੀ ਵੀ ਤਾੜੀ ਮਾਰੋ, ਤਾੜੀ ਆਪਦੇ ਆਪ ਹੀ ਵੱਜਦੀ ਸੀਗੀ ਤੇ ਲੋਕਾਂ ਨੇ ਬਹੁਤ ਜ਼ਿਆਦਾ ਆਨੰਦ ਲਿਆ। ਬਾਕੀ ਪ੍ਰਬੰਧਕਾਂ ਦੀ ਸੋਚ ਨੂੰ ਸਲਾਮ ਹੈ, ਇਹਨਾਂ ਨੇ ਸਾਡੇ ਸੰਦੀਪ ਬਾਈ ਨੂੰ ਅੱਜ ਵੀ ਜਿਉਂਦਾ ਰੱਖਿਆ ਹਨਾ, ਨਹੀਂ ਲੋਕੀ ਭੁੱਲ ਜਾਂਦੇ ਆ ਕਿਉਂਕਿ ਗਲੈਡੀਏਟਰ ਦਾ ਹੀ ਨਾਂ ਦਿੱਤਾ ਗਿਆ ਇਹ ਕਲੱਬ ਨੂੰ, ਤੇ ਪ੍ਰਬੰਧਕਾਂ ਦੀ ਸੋਚ ਨੂੰ ਸਲਾਮ ਹੈ। ਬਾਕੀ ਤੁਹਾਡੀ ਸਾਰਿਆਂ ਦੀ ਬਹੁਤ ਜਿਹੜੀ ਵੱਡੀ ਮਿਹਨਤ ਹੈ, ਮੈਂ ਤੁਹਾਡੇ ਲਈ ਵੀ ਦੇਖਦਾ ਸੀ ਉਧਰ ਗਰਾਊਂਡ ਦੇ ਵਿੱਚ, ਫਿਰ ਰੀਪਲੇ ਮੰਗਿਆ ਜਾਂਦਾ ਸੀ ਜੀ, ਉਧਰ ਭੱਜਦੇ ਸੀਗੇ, ਬਹੁਤ ਜ਼ਿਆਦਾ ਹਾਰਡ। ਬਾਕੀ ਪ੍ਰਮਾਤਮਾ ਹਨਾ ਤੁਹਾਨੂੰ ਸਾਰਿਆਂ ਨੂੰ ਚੜ੍ਹਦੀ ਕਲਾ ਵਿੱਚ ਰੱਖੇ।
ਧੰਨਵਾਦ ਅਮਰੀਕ ਵੀਰ ਜੀ। ਤੇ ਦੂਜਾ, ਤੁਸੀਂ ਕੈਨੇਡਾ, ਇੰਗਲੈਂਡ ਸਾਰੀਆਂ ਕੰਟਰੀਆਂ ਜਿੱਥੇ ਬਾਬੇ ਦੀ ਮਿਹਰ ਆ ਜਾਂਦੇ ਹੋ ਤੁਸੀਂ ਕਮੈਂਟਰੀ ਕਰਨ, ਤੇ ਇੱਥੇ ਵੀ ਤੁਸੀਂ ਮੈਚ ਵੇਖੇ, ਜਿੱਦਾਂ ਤੁਸੀਂ ਕੈਨੇਡਾ ਕੱਪ ਦਾ ਨਜ਼ਾਰਾ ਵੇਹਣੇ ਆ ਜਾਂ ਵੱਡੇ ਪੱਧਰ ਦੇ ਕੱਪ ਵੇਹਣੇ ਆ, ਉਦਾਂ ਦਾ ਤੁਹਾਨੂੰ ਨਜ਼ਾਰਾ, ਉਦਾਂ ਦੇ ਪਲੇਅਰਾਂ ਤੋਂ ਤੁਸੀਂ ਸੰਤੁਸ਼ਟ ਹੋ, ਖੁਸ਼ ਹੋਏ ਤੁਸੀਂ?
ਹਾਂਜੀ ਵੱਡੇ ਬਈ, ਪੂਰਾ ਨਜ਼ਾਰਾ ਆ ਗਿਆ। ਮੈਂ ਨਹੀਂ, ਸਾਰੇ ਜਿਹੜੇ ਦਰਸ਼ਕ ਆ ਸਾਰੇ ਹੀ ਖੁਸ਼ ਆ, ਜਿਹੜੇ ਤੁਸੀਂ ਆ ਸਾਰੇ ਪ੍ਰਬੰਧ ਕੀਤੇ ਸਾਰੇ ਨੇ ਰਲ ਕੇ ਤੁਸੀਂ ਬਹੁਤ ਵਧੀਆ, ਹਰ ਇੱਕ ਨੇ ਮੰਨ ਲਓ ਜਿਹੜਾ ਪੂਰਾ ਸਵਾਦ ਲਿਆ ਕਬੱਡੀ ਦਾ, ਕਿਉਂਕਿ ਲੋਕਾਂ ਨੇ ਜੇ ਕੰਮ ਛੱਡਿਆ, ਬੇਸ਼ੱਕ ਕਈਆਂ ਨੂੰ ਛੁੱਟੀ ਸੀ ਨਾ ਅੱਜ, ਪਰ ਕਈਆਂ ਨੇ ਕੰਮ ਛੱਡਿਆ, ਅੱਜ ਮੁੱਲ ਮੁੜਿਆ ਉਹਨਾਂ ਦੇ ਸਾਰਿਆਂ ਦੇ ਆਇਆਂ ਦਾ।
ਜਿਵੇਂ ਇੱਕ ਅਸੀਂ ਇੱਕ ਪਿੱਛੇ ਗੱਲ ਕੀਤੀ ਸੀਗੀ ਕੋਚ ਸਾਹਿਬ ਨਾਲ ਵੀ ਜੇ ਪਲੇਟਫਾਰਮ ਇੰਡੀਆ ਦੇ ਵਿੱਚ ਵੀ ਵੱਡੇ ਲੈਵਲ ਦਾ ਮਿਲ ਜੇ, ਜਿੱਦਾਂ ਕ੍ਰਿਕਟ ਦੀ ਲੀਗ ਹੁੰਦੀ ਆ ਤੇ ਪਲੇਅਰ ਖਰੀਦੇ ਜਾਂਦੇ ਆ, ਜੇ ਇਦਾਂ ਦੀ ਗੱਲਬਾਤ ਹੋ ਜੇ, ਜਿਵੇਂ ਇੰਨਾ ਪੈਸਾ ਆ ਭਾਜੀ ਹੁਣਾਂ ਲਾਏ ਆ ਜਾਂ ਮੋਹਣਬੀਰ ਬੱਲ ਜਾਂ ਜਿੰਨੇ ਵੀ ਪ੍ਰਮੋਟਰ ਆ ਕੈਨੇਡਾ ਇੰਗਲੈਂਡ ਦੇ ਸਾਰੇ ਸਤਿਕਾਰਯੋਗ ਆ, ਉਹ ਵੱਡਾ ਪਲੇਟਫਾਰਮ ਇੱਕ ਪਲੇਟਫਾਰਮ ਤੇ ਇਕੱਠੇ ਹੋ ਕੇ ਜੇ ਉਹ ਵੱਡੇ ਲੈਵਲ ਦੀ ਉੱਥੇ ਲੀਗ ਕ੍ਰਿਕਟ ਵਾਂਗੂ ਕਰਾ ਦੇਣ, ਤੇ ਉਹਦੇ ਬਾਰੇ ਵੀ ਤੁਸੀਂ ਚਾਨਣਾ ਪਾਓ ਵੀ ਤੁਸੀਂ ਇਹਦੇ ਵਿੱਚ ਸਹਿਮਤ ਹੋਵੋਗੇ ਤੁਸੀਂ ਕਮੈਂਟੇਟਰ?
ਬਿਲਕੁਲ ਹਾਂ, ਜਿਹੜਾ ਕਬੱਡੀ ਦਾ ਨਾ ਮੰਨ ਲਓ ਲੈਵਲ ਆ ਹੋਰ ਜਿਹੜਾ ਅਪ ਹੋ ਜਾਊਗਾ ਜੇ ਜਿਹੜੀਆਂ ਵੱਡੀਆਂ ਕੰਪਨੀਆਂ, ਜਿਵੇਂ ਆਪਾਂ IPL ਵੇਖਦੇ ਜਾਂ ਹੋਰ ਵੇਖਦੇ ਹਨਾ, ਉਹਦੇ ਵਿੱਚ ਨਾ ਉਹ ਟੀਮਾਂ ਖਰੀਦੀਆਂ ਜਾਂਦੀਆਂ ਹਨਾ, ਇਸੇ ਤਰ੍ਹਾਂ ਜੇ ਵੱਡੀਆਂ ਕੰਪਨੀਆਂ ਦੇ ਨਾਲ ਜੁੜ ਜਾਣ ਹਨਾ ਤੇ ਕਬੱਡੀ ਹੋਰ ਬਹੁਤ ਜਿਹੜੀ ਉੱਪਰ ਜਾ ਸਕਦੀ ਹੈ। ਬਾਕੀ ਉਹਦੇ ਲਈ ਥੋੜ੍ਹਾ ਜਿਹਾ ਸਬਰ ਕਰਨਾ ਪੈਣਾ, ਜਿਵੇਂ ਵੀ ਹਰ ਇੱਕ ਨੂੰ ਇਹੀ ਹੁੰਦਾ ਵੀ ਮੈਂ ਅੱਗੇ ਆਵਾਂ, ਮੈਂ ਅੱਗੇ ਆਵਾਂ, ਥੋੜ੍ਹਾ ਇਹ ਚੀਜ਼ ਤੋਂ ਪਿੱਛੇ ਹਟ ਜਾਣ। ਪਰ ਜਿਹੜੀ ਤੁਹਾਡੀ ਗੱਲ ਹੈ ਮੈਂ ਤੁਹਾਡੇ ਨਾਲ 100% ਸਹਿਮਤ ਹਾਂ ਵੀ ਜੇ ਵੱਡੀਆਂ ਕੰਪਨੀਆਂ ਜੁੜਨ ਇਹਦੇ ਨਾਲ ਹਨਾ, ਪਹਿਲੇ ਪਲੇਅਰ ਜਿਹੜੇ ਖਰੀਦੇ ਜਾਣ, ਫਿਰ ਜਿਹੜੀਆਂ ਵੱਡੀਆਂ ਟੀਮਾਂ ਹੋਰ ਜਿਹੜੀ ਕਬੱਡੀ ਆ ਹੋਰ ਉੱਪਰ ਜਾ ਸਕਦੀ ਹੈ। ਜਿਵੇਂ ਅੱਜ ਆਪਣੇ ਬੱਲ ਸਾਹਿਬ ਨੇ, ਸੁੱਖੇ ਬਾਈ ਹੋਣਿਆਂ ਨੇ ਬਹੁਤ ਜ਼ਿਆਦਾ ਰੁਪਈਆ ਲਾਇਆ ਹਨਾ, ਵੀ 25-2500 ਡਾਲਰ ਦੀ 5-5 ਹਜ਼ਾਰ ਦੀਆਂ ਰੇਡਾਂ ਪੈ ਗਈਆਂ, ਬਹੁਤ ਵੱਡੀ ਗੱਲ ਹੈ ਕਬੱਡੀ ਲਈ, ਆਪਣੀ ਪੰਜਾਬੀਆਂ ਲਈ ਇਹ ਮਾਣ ਵਾਲੀ ਗੱਲ ਹੈ।
ਜਿੱਦਾਂ ਵੱਡੇ ਲੈਵਲ ਦਾ ਗੁਰਵਿੰਦਰ ਭਾਜੀ ਉਹਨਾਂ ਨੇ ਘੋਲ ਗਿਆ ਵੀਰ ਆਪਣਾ, ਇਹਨਾਂ ਨੇ ਮੇਲਾ ਕਰਾਇਆ ਤੇ ਬੱਲ ਚੋਂ ਗੱਲ ਤੁਹਾਡੀ ਚੋਂ ਬਾਹਰ ਜਿਵੇਂ ਭੱਬੂ ਜੇ ਉੱਡੇ ਫਿਰਦੇ ਸੀਗੇ ਤੇ ਬੱਲ ਨੇ ਗਰਾਊਂਡ ਦੇ ਵਿੱਚ ਡਾਲਰ ਉਡਾ ਤੇ ਕੀ ਮੈਨੂੰ ਬੜਾ ਵਧੀਆ ਬਈ ਬੱਲ ਇੱਕ ਬਹੁਤ ਤਕੜਾ ਆਸਟ੍ਰੇਲੀਆ ਨੂੰ ਪ੍ਰਮੋਟਰ ਮਿਲਿਆ ਹੋਇਆ।
ਬਹੁਤ ਵੱਡੀ ਗੱਲ ਆ। ਬਾਕੀ ਨਾ ਪੈਸਾ ਬਹੁਤਿਆਂ ਕੋਲੇ ਆ, ਪਰ ਦਿਲ ਵੀ ਹੋਣਾ ਚਾਹੀਦਾ। ਉਹ ਭਰਾ ਕੋਲੇ ਦਿਲ ਵੀ ਹੈ ਤੇ ਅਸੀਂ ਦੁਆ ਕਰਦੇ ਹਾਂ ਕਿ ਪ੍ਰਮਾਤਮਾ ਸਾਡੇ ਭਰਾ ਨੂੰ ਨਾ ਚੜ੍ਹਦੀ ਕਲਾ ਵਿੱਚ ਰੱਖੇ, ਕਿਉਂਕਿ ਜੇ ਕਬੱਡੀ ਦੇ ਵਿੱਚ ਉਹ ਰਹਿਣਗੇ ਤੇ ਕਬੱਡੀ ਹੋਰ ਜਿਹੜੀ ਉੱਪਰ ਜਾਊਗੀ।
ਇੱਕ ਹੋਰ ਗੱਲ ਤੁਹਾਡੀ ਨੌਲੇਜ ਦੇ ਲਈ ਦੱਸਦਾ ਵੀ ਬੱਲਵੀਰ ਨੂੰ ਪੁੱਛਿਆ, ਬਾਈ ਜੀ 2 ਮਿੰਟ, ਉਹ ਕਹਿੰਦਾ ਨਹੀਂ ਵੀ ਮੈਨੂੰ ਹਜੇ ਚੱਲਣ ਦਿਓ ਹੋਰ, ਵੀ ਜਦੋਂ ਹੋਇਆ ਮੈਂ ਦੱਸੂਗਾ ਤੁਹਾਨੂੰ। ਵੀ ਇੰਨੀ ਨਿਮਰਤਾ, ਇੰਨੇ ਵੱਡੇ ਲੈਵਲ ਤੇ ਐਡਾ ਪੈਸਾ ਖਰਚ ਕਰਕੇ ਵੀ ਐਡੀ ਨਿਮਰਤਾ। ਤੇ ਅਮਰੀਕ ਵੀਰ ਜੀ, ਬਹੁਤ ਧੰਨਵਾਦ ਤੁਹਾਡਾ, ਤੁਸੀਂ ਸਾਡੇ ਕਬੱਡੀ ਆਸਟ੍ਰੇਲੀਆ ਲਾਈਵ ਦੇ ਰਾਹੀਂ ਦਰਸ਼ਕਾਂ ਨੂੰ ਮੈਸੇਜ ਦਿੱਤਾ, ਬਹੁਤ ਜ਼ਿਆਦਾ ਧੰਨਵਾਦ। ਤੇ ਆਪਾਂ ਜੁੜਦੇ ਆਂ ਜੀ ਦੁਬਾਰਾ ਫਾਈਨਲ ਦੇ ਨਾਲ। Thank you Amrik ਬਾਈ।
ਬਹੁਤ ਬਹੁਤ।
ਇਸੇ ਤਰ੍ਹਾਂ ਕਬੱਡੀ ਦੀਆਂ ਘੈਂਟ ਤੇ ਨਵੀਆਂ ਅਪਡੇਟਸ ਦੇਖਣ ਲਈ ਸਾਡੇ ਚੈਨਲ ਨੂੰ ਸਬਸਕ੍ਰਾਈਬ ਕਰਨਾ ਨਾ ਭੁੱਲਣਾ ਤੇ ਬੈਲ ਆਈਕਨ ਨੂੰ ਦਬਾਉਣਾ ਨਾ ਭੁੱਲਣਾ, ਤਾਂ ਜੋ ਤੁਹਾਨੂੰ ਟਾਈਮ ਸਿਰ ਨਵੀਂ ਤੋਂ ਨਵੀਂ ਅਪਡੇਟ ਮਿਲ ਸਕੇ। ਧੰਨਵਾਦ ਜੀ।